ਲੈ ਵੀ ਕੌਣੀ ਵਾਲੇ ਇੱਕ ਵਾਰੀ ਦੋਨਾਂ ਦੀ ਮਾਰੀ ਤਾੜੀਆਂ ਉਹ ਬੇਲੀ ਕਬੱਡੀ ਪੈ ਗਈ ਮੇਰੇ ਮਤਰੋ ਵਜਦੇ ਬੇਲੇ ਦੀ ਉਹ ਗੁਰਪ੍ਰੀਤ ਕਹਿੰਦੇ ਬੜੇ ਸਾਹਬ ਵਾਲਾ ਰੇਡ ਪੌਂਟ ਦੇ ਲਈ ਤਿਆਰ ਬੜ ਤਿਆਰ ਹੈ ਇਧਰ ਕਹਿੰਦੇ ਝਾੜੋ ਉਹ ਗੁਰਪ੍ਰੀਤ ਫੜਿਆਂ ਵਾਲਾ ਦੋਈ ਹਣ ਆਉ ਕਹਿੰਦੇ ਇੱਕ ਚੋਤੀ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਰੇਡਾਂ ਪੈਣਗੀਆਂ ਜੱਫੇ ਲੱਗਣਗੇ ਸੁਫਰਾ ਜੱਜ ਉਹ ਦੇਖਦਾ ਕਹਿੰਦੇ ਗ੍ਰੈਂਡ ਫਿਨਲੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ ਅੱਜ ਦੇ ਦਿਨ ਦਾ ਕਹਿੰਦੇ ਗ੍ਰੈਂਡ ਫਿਨਲੇ ਕੇ ਫਾਈਨਲ ਮੈਚ ਦਾ ਫੈਸਲਾ ਹੋ ਜਾਣਾ ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ ਹੁਣ ਜਫਾਜ ਬੱਲਾ ਮਾਰਦਾ ਜੀ ਚਰਚਾ ਕੁਝ ਹੀ ਪਲਾ ਵਿੱਚ ਹੋ ਜਾਣੀ ਧਿਆਨ ਇਧਰ ਕੋਲ ਸੰਸਾਰ ਦਾ ਜੀ ਅੱਜ ਇਹ ਖੇਲੇ ਦੀ ਕਮ ਜੋ ਸ਼ਬਦ ਨਿਕਲੇ ਸੁਖਰਾਜ ਰੋਡੇ ਹਾਂ ਸੱਚ ਚੜਦਾ ਜੀ ਲਓ ਰਕੇਸ਼ ਪਾਪਰ ਨੇ ਤਗੜਾ ਨੰਬਰ ਜੋੜਿਆ ਅਗਲੀ ਰੇਲ ਪਾਉਣ ਦੇ ਲਈ ਕਹਿੰਦੇ ਸੇਰ ਬਰਾ ਦਾ ਗੋਗੀ ਆ ਗਿਆ ਲਓ ਸਾਹਮਣੇ ਕਹਿੰਦੇ ਗੋਗੀ ਦੀ ਕਬੱਡੀ ਪੈ ਰਹੀ ਹੈ ਇਹ ਕਹਿੰਦੇ ਸਿਲਵਰਾ ਵਾਲਾ ਮ ਪਰਤੇਵਾੜੂ ਨਮਸ਼ਕਾਰ ਕੀਤਾ ਝੁੱਕ ਕੇ ਪੱਲਾ ਸਿਰ ਝੁਕਾਇਆ ਉਹ ਨਮਰਤਾ ਦਾ ਸਬੂਤ ਦਿੰਦਾ ਵੀ ਅਸੀਂ ਨੀਵੇਂ ਰਹਿ ਕੇ ਚੱਲੇ ਉਹ ਬਾਹ ਕੁੱਤੇ ਚਲੇ ਗਏ ਅਸੀਂ ਨੀਵੇਂ ਰਹਿ ਕੇ ਚੱਲੇ ਤੇ ਬਾਹ ਕੁੱਤੇ ਚਲੇ ਗਏ ਇਹ ਕਹਿੰਦੇ ਗੋਗੀ ਸਿਲਵਰਾ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ ਅਗਲੀ ਕਬੱਡੀ ਪੋਲ ਦੇ ਲਈ ਇਹਦਾ ਜਾਣ ਲਈ ਮੁੰਡਾ ਵੱਡਿਆ ਲਓ ਕਹਿੰਦੇ ਜਾਂਡਲੀ ਵਾਲਾ ਮੁੰਡਾ ਹੰਧਿਆ ਦੇ ਖੇਡਾ ਪ੍ਰਮਾਤਮਾ ਨੂੰ ਯਾਦ ਕਰਦਾ ਆ ਰੱਬ ਨੂੰ ਲਾਉ ਕਰਦਾ ਵਸਤਾ ਨੂੰ ਕਹਿੰਦੇ ਮੋਟਰਸਾਈਕਲ 'ਤੇ ਜਾਂਦੇ ਆ ਵਸਤਾ ਨੂੰ ਕਹਿੰਦੇ ਮੋਟਰਸਾਈਕਲ ਸੇਲ ਬਰਾ ਦੇ ਕਹਿੰਦੇ ਗੋਗੜੀਆਂ ਦਾ ਮੈਚ ਮਿੱਤਰੋ ਫਸ ਗਈਆਂ ਕੁੰਡੀਆਂ ਬਾਹਰ ਬੈਠੇ ਲੋਕੀ ਗੱਲਾਂ ਇਹੇ ਕਰਦੇ ਹੀ ਮਾ ਦੋਨੋਂ ਚੰਗਿਆ ਲਓ ਪੈਂਦੀ ਰੇਡ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ ਹਲੇ ਤੱਕ ਨਾ ਇੱਧਰ ਜਫਾ ਨਾ ਹੀ ਉੱਧਰ ਜਫਾ ਪਰ ਗੱਲ ਕਹਿੰਦੇ ਜਫਿਆਂ ਤੇ ਮੁੱਕੜੀ ਐ ਜਿਹੜੇ ਜਫੀ ਜ਼ਿਆਦੇ ਜਫੇ ਲਾਗੇ ਉਹ ਟੀਮ ਵੀ ਜਿੱਤ ਜਾਣਾ ਇਹ ਬਸਟਾ ਨੂੰ ਵੀ ਹੱਥ ਮਾਰ ਜਾਣਾ ਲਓ ਬਰੇ ਸਾਹਿਬ ਦਾ ਗੁਰਪ੍ਰੀਤ ਆ ਗਿਆ ਵੀ ਕਿੱ ਆ ਕਰ ਦੇ ਗੱਲ ਉਹ ਸਾਹਮਣੇ ਕਹਿੰਦੇ ਗੁਰਪ੍ਰੀਤ ਵੀ ਕਬੱਡੀ ਪੈ ਰਹੀ ਹੈ ਇਹ ਖੱਬੀ ਖਾਣ ਜੇ ਖੋਦੇ ਕੀਤੇ ਟੜੀ ਬੜੀ ਟਿੱਡ ਹੱਥ ਕਹਦੇ ਪਾਇਆ ਨਹੀਂ ਬੜੀ ਗੁਟਾ ਨੂੰ ਉਹ ਚੱਕੇ ਜਾਣ ਕਬੱਡੀ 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 ਆਹ ਕਹਿੰਦੇ ਗੁਰਪ੍ਰੀਤ ਵਾਰੇ ਹਸਾ ਵਾਲਾ ਅੱਜ ਕਹਿੰਦੇ ਕੌੜੀਪਿੰਡ ਦੇ ਵਿੱਚ ਮੇਲਾ ਚੱਲਦਾ ਰਕੇਸ਼ ਕਹਿੰਦੇ ਮਾਪੜ ਦੀ ਧਰਤੀ ਦਾ ਮੌਜੂਦ ਇਹ ਸੈੰਦਲ ਆ ਮੇਰੇ ਮੁੱਤਰੋ ਉਹ ਧੰਦੇ ਚ ਬੰਦਾ ਵੱਜਦਾ ਤੇ ਜਵਾਨੀਆਂ ਨਾ ਜਵਾਨੀਆਂ ਖੇਂਦੀਆਂ ਮੰਨੇ ਭਾਵੇਂ ਨਾ ਆਹ ਮੋਟਰਸਾਈਕਲਾਂ ਵਾਲੀਆਂ ਪੈਂਦੀਆਂ ਉਹ ਮੰਨੇ ਭਾਵੇਂ ਨਾ ਆਹ ਮੋਟਰਸਾਈਕਲਾਂ ਵਾਲੀਆਂ ਪੈਂਦੀਆਂ ਮੋਟਰਸਾਈਕਲ ਕਹਿੰਦੇ ਪ੍ਰਿੰਦਰ ਪੰਨੂ ਨੇ ਦੇਣੇ ਆ ਦੂਜਾ ਪ੍ਰਾਈਜ਼ ਹਰਜੀਤ ਭਾਈ ਫੌਜੀ ਨੇ ਦੇਣਾ ਤੇ ਪਹਿਲਾ ਪ੍ਰਾਈਜ਼ ਮਨਜੰਮਰ ਕੌੜੀ ਵਾਲਾ ਕਹਿੰਦਾ ਅਸਟ੍ਰੇਲੀਆ ਦੇ ਐਡੀਲੇਡ ਦੇ ਵਿੱਚ ਰਹਿੰਦਾ ਉਹ ਵੱਡੇ ਵੀਰ ਵੱਲੋਂ ਕਹਿੰਦੇ ਪਹਿਲਾ ਪ੍ਰਾਈਜ਼ ਦਿੱਤਾ ਜਾਵੇਗਾ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ ਉਹ ਜਿਨੇ ਜਿਨੇ ਨਾਮ ਦੰਡੇ ਗਏ ਹਰ ਕਿਸੇ ਆਖਿਆ ਵੀ ਜੋ ਮਰਜ਼ੀ ਰੱਖ ਦਿਓ ਉੱਕਰਾਂਗੇ ਨਗਰ ਦੇ ਲਈ ਇਹ ਵੱਡੇ ਦਿਲ ਵਾਲੇ ਬੰਦੇ ਆ ਲਓ ਕਹਿੰਦੇ ਜਾਂਗਲੀ ਵਾਲਾ ਲਓ ਕਹਿੰਦੇ ਜਾਂਗਲੀ ਵਾਲਾ ਢੀਲਾ ਫੇਰ ਕਬੱਡੀ ਪਾਉਣ ਦੇ ਲਈ ਚਾਰ ਬਰ ਚਾਰ ਅੱਜ ਦੇ ਦਿਨਾਂ ਕਹਿੰਦੇ ਟੌਪ ਨੌਜ ਮੁਕਾਬਲਾ ਚੱਲਦਾ ਐ ਇਸ ਤੇ ਨੂੰ ਮੋਟਰਸਾਈਕਲ ਦੇ ਉੱਤੇ ਜਾਣੇ ਆ ਜਿਹੜੇ ਫਰੀਦਕੋਟ ਦਾ ਵੱਡਾ ਮੇਲਾ ਆ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ ਮੰਦਰ ਵਰਗੇ ਹੈਪੀ ਵਰਗੇ ਪਰ ਢੀਲਾ ਕਹਿੰਦੇ ਉਹ ਰਵਣੰਗੂ ਵੱਡਾ ਤੁਰਿਆ ਆਉਂਦਾ ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋਰ ਦਿੱਤਾ ਐ ਅਗਲੀ ਰੇਡ ਪਾਉਣ ਦੇ ਲਈ ਬਰੇ ਸਾਹਿਬ ਦਾ ਗੁਰਪ੍ਰੀਤ ਖੇਡ ਦੇ ਵਿਚ ਵਾਧਾ ਹੋਇਆ ਆਓ ਸਾਹਮਣੇ ਗੁਰਪ੍ਰੀਤ ਦੀ ਕਬੱਡੀ ਪੈ ਰਹੀ ਹੈ ਗੁਰਵਿੰਦਰ ਕਾਂਗੇ ਦੇ ਤਿੰਨ ਜਫੇ ਦੇ ਉੱਪਰ ਗੁਰਵੀਰ ਬਰਾੜ ਧਰਮਿੰਦਰ ਬਰਾੜ ਤੇ ਕਰਨਵੀਰ ਬਰਾੜ ਕਹਿੰਦੇ ਦੀ 1000 ਦਿੱਤਾ ਜਾਵੇਗਾ ਗੁਰਵਿੰਦਰ ਕਾਂਗੇ ਦੇ ਤਿੰਨ ਜਫਿਆਂ ਦੇ ਉੱਪਰ ਪਰ ਆਹ ਦੇਖੋਗੇ ਗੁਰਪ੍ਰੀਤ ਬੜੇ ਸੋਹਬਾ ਵਾਲਾ ਕਬੱਡੀ ਪਾ ਰਿਹਾ ਜੋਰ ਤੇ ਲੱਗੂਗਾ ਫਾਈਨਲ ਮੈਚ ਹੈ ਆਓ ਕਹਿੰਦੇ ਧਾਕੜ ਗੋਗੜੀਆਂ ਵਾਲਾ ਨਾ ਰੱਖਿਆ ਧਾਕੜ ਪਰ ਮਾਪਿਆਂ ਦਾ ਮਨਦੀਪ ਸਿੰਘ ਹੈ ਇਹਨੂੰ ਧਾਕੜ ਕਿਸੇ ਗੱਲ ਨੂੰ ਆਖਿਆ ਜਾਂਦਾ ਹੈ ਇਹ ਧਾਕੜ ਕਹਿੰਦੇ ਗੋਗਲੀਆਂ ਵਾਲਾ ਪਰ ਆਹ ਕਹਿੰਦੇ ਕੌਣ ਹੈ ਇਹਦਾ ਬੌਪਰ ਪਿੰਡ ਹੈ ਇਹਦਾ ਰਕੇਸ਼ ਨਾਮ ਹੈ ਆਹ ਕਹਿੰਦੇ ਗੰभीरਪੁਰਿਆ ਮੇਰੇ ਬੱਚੇ ਉਹ ਟਰਾਈ ਕਰਦਾ ਲੱਗਦਾ ਜੋਰ ਬੜੇ ਵੱਡੇ ਮੇਲੇ ਤੇ ਲਾਲਾ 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 ਆਹ ਬੱਲੇ ਬੱਲੇ ਹੋਈ ਪਈ ਆ ਦੁਨੀਆ ਖੁਸ਼ ਆ ਨਜ਼ਾਰੇ ਵੱਜੇ ਪਏ ਆ ਵਿਚਾਰੇ ਦੇ ਕਹਿੰਦੇ ਅੱਜ ਦੁੱਖ ਹੀ ਤੋ ਤੇ ਜਿੰਨੇ ਨਾਲ ਖੇਡੇਗੇ ਸਾਰੇ ਹੀ ਸਿਰੇ ਦੇ ਖੇਡੇਗੇ ਆ ਦੁਨੀਆ ਨੇ ਨਜ਼ਾਰੇ ਲਏ ਆ ਲਓ ਸਾਹਮਣੇ ਪਾਉਣ ਦੇ ਲਈ ਕਬੱਡੀ ਫੇਰ ਬਰਾ ਪਿੰਡ ਦਾ ਗੋਗੀ ਵੱਟਾ ਹੋਇਆ ਲਾ ਵੀ ਕਾਂਗੇ ਵਾਲਿਆ ਜੇ ਮੋਟਰਸਾਈਕਲ ਦਿੱਤਣਾ ਪਰ ਕਹਿੰਦੇ ਟਾਕੜ ਆਹ ਟਾਕੜ ਤੇ ਗੋਗੀ ਟਾਕੜ ਤੇ ਸਿਰ ਬਰਾਲਾ ਆਹ ਦੋ ਖਿਡਾਰੀਆਂ ਦੇ ਦਰਮਿਆਨ ਹਰਜੀ ਪਾਸੇ ਹਰਜੀ ਪਾਸੇ ਆਹ ਹੰਦਿਆਂ ਦੇ ਲਾਗੇ ਉਹ ਕਮਾਲ ਹੋ ਜਾਂਦੀ ਹੈ ਕਮਾਲ ਹੋ ਜਾਂਦੀ ਹੈ ਕਿ ਦੁਨੀਆ ਕਬੱਡੀ ਦੇ ਵਿਆਲ ਹੋ ਜਾਂਦੀ ਹੈ ਆਓ ਸਾਹਮਣੇ ਦੇਖਾਂਗੇ ਇਹ ਸਬਰ ਜਰੂਰੀ ਦੇ ਇਹ ਢੇਰੀ ਦੇ ਵਿੱਚ ਵੀ ਵੱਜੂ ਢੇਰੀ ਢਾਊ ਢਾਊ ਪਰ ਇਹ ਢੇਰੀ ਢੈਰੀ ਇਹ ਢੇਰੀ ਖਿੰਲਰੀ ਆ ਇਹ ਢੇਰੀ ਢੈਰੀ ਇਹ ਤੇਰੀ ਟੈਣਾ ਹੋਰ ਗੱਲ ਹੈ ਤੇਰੀ ਖਿੰਲਰਾ ਹੋਰ ਗੱਲ ਆਹ ਸਾਹਮਣੇ ਕਬੱਡੀ ਪੈ ਰਹੀ ਹੈ ਆਹ ਕਹਿੰਦੇ ਇਸਰੇ ਨੇ ਢੀਲਾ ਜੌਂਡਲੀ ਵਾਲਾ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ ਨੌਜਵਾਨ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਆਹ ਕਹਿੰਦੇ ਬਰੇਸਾ ਵਾਲਾ ਉਹ ਗੁਰਪ੍ਰੀਤ ਆ ਮੇਰੇ ਮਿੱਤਰੋ ਗੁਰਪ੍ਰੀਤ ਅੜ ਅੜ ਕੇ ਪੌੜੀਆਂ ਪੌੜੀਆਂ ਗੁਰਪ੍ਰੀਤ ਕਹਿੰਦਾ ਬਾਈ ਐਡੀ ਕਿਹੜੀ ਗੱਲ ਹੈ ਹਰ ਇੱਕ ਮਸਲੇ ਦਾ ਹੱਲ ਆ ਜੇ ਟਾਈਮ ਆਇਆ ਤੇ ਪੋੜਾ ਉਹ ਉਤੋਂ ਦੀ ਨਹੀਂ ਤੜਾਗੇ ਉਹ

ਕੇ ਰਕੇਸ਼ ਆਦੇਆ ਇਹਦਾ ਬਾਪਰ ਪਿੰਡ ਹੈ ਔਰ ਰਕੇਸ਼ ਬਾਪਰ ਦੀ ਰੇਡ ਔਰ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਕੌਣ ਬਲੇ ਬਲੇ ਕਰ ਦੇਗਾ ਪਿੰਦੀ ਰੇਡ ਪਰ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ ਨੰਬਰ ਕਹਿੰਦੇ ਤਾਵੀ ਦੇ ਹਿਸੇ ਉਧਰ ਸਾਡਾ ਮਰਾਣਾ ਵਾਲਾ ਵੀਰ ਗੁਰਜੋਤ ਵੀ ਪੁੱਜਾ ਹੋਇਆ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਸੇਲਪਰਾਪਿੰਡ ਦਾ ਗੱਭਰੂ ਫੇਰ ਤਿਆਰ ਬਰ ਤਿਆਰ ਜਿਹਨੇ ਬਠਿੰਡੇ ਦੀ ਧਰਤੀ ਹੈ ਕਿ ਮੈਨੂੰ ਝੀਲਾ ਕੋਲ ਬਠਿੰਡੇ ਕੋਠੀ ਪਾ ਦੇਵੇਂ ਬਾਈਆ ਬੜਾ ਤਾਕਤ ਪਰਨ ਖਰਾਬ ਇਹ ਧੂਆਂ ਉਗਦਾ ਧਰਮਣ ਦਾ ਬੜਾ ਵਾਤਾਵਰਨ ਖਰਾਬ ਇਹ ਧੂਆ ਉਡਦਾ ਥਰਮਲ ਦਾ ਇਧਰ ਕਹਿੰਦੇ ਕਬੱਡੀ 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 ਉਹ ਪਰਲੇ ਪਾਸੇ ਲੈ ਗਿਆ ਟੋਂਡਾ ਉਹ ਭੱਜ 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 ਉਹ ਕਿਵੇਂ ਨੌਜਵਾਨ ਉਹ ਕੀ ਸੇਲਪੜਾ ਵਾਲਾ ਪਰ ਇਧਰ ਕਹਿੰਦੇ ਰਕੇਸ਼ ਬੋਪਰ ਵਾਲਾ ਆਏ ਕਹਿੰਦੇ ਮਾਲੇ ਦੇ ਬੰਦੇ ਆ ਪਦੰਬਰ ਇਹ ਵੀ ਟੱਕੇ ਨਹੀਂ ਬੈਠੇ ਜਿੰਨਾ ਚਿਰ ਇੱਕ ਪਾਸਾ ਨਹੀਂ ਹੋਇਆ ਨਹੀਂ ਤਾਂ ਜਾਲ ਵਾਲੇ ਜਾ ਕੇ ਸੌ ਸੂ ਲੈਂਦੇ ਆ ਇਸ ਵੇਲੇ ਪਟ ਪਟਈਆ ਚੱਲ ਪੈਂਦਾ ਪਰ ਇਹ ਮੁੰਡੇ ਵੀ ਟਿਕੇ ਤੇ ਸੇ ਮਾਲੇ ਦਾ ਧੰਨਵਾਦ ਹੈ ਪਰ ਇਧਰ ਕਹਿੰਦੇ ਕਬੱਡੀ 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 ਉਹ ਬੋਪਰ ਵਾਲਾ ਨੰਬਰ ਜੋੜ ਗਿਆ ਕਿ ਖੱਬੀ ਖਾਨ ਜੋ ਤਹੋਦੇ ਕਿਤੇ ਬਰੀ ਟੱਟ ਹੱਥ ਕਦੇ ਪਾਇਆ ਨਹੀਂ ਪ੍ਰੀਖ ਗੁੱਟਾ ਨੂੰ ਲੜਨ ਤੇ ਜੜੇਪੇ ਦੀ ਜੇ ਪਾਜੇ ਤੁਰਨਾ ਓਏ ਹਿਰਨੀ ਦੀ ਪਾਟੇ ਸ਼ੇਰਾਂ ਦੇ ਪੁੱਤਾਂ ਨੂੰ ਲੜਨ ਤੇ ਜੜੇਪੇ ਦੀ ਜੇ ਪਾਜੇ ਤੁਰਨਾ ਹਿਰਨੀ ਦੀ ਪਾਟ ਤੇ ਸ਼ੇਰਾਂ ਦੇ ਪੁੱਤਾਂ ਨੂੰ ਸ਼ੀਣੀਆਂ ਦੇ ਬੱਬਰ ਸ਼ੇਰ ਕੌਣ ਸ਼ੇਰ ਨੂੰ ਸਵਾ ਸ਼ੇਰ ਕੌਣ ਸ਼ੇਰ ਨੂੰ ਬੱਬਰ ਸ਼ੇਰ ਬਣ ਕੇ ਟੱਕਰਦਾ ਆਹ ਗੁਰਪ੍ਰੀਤ ਦੇ ਘਾਂਗੇ ਵਾਲਾ ਘਾਂਗੇ ਵਾਲਾ ਤੇ ਵਰੇ ਸਾਹ ਵਾਲਾ ਆਹ ਕਹਿੰਦੇ ਨੰਬਰ ਰੇਡਰ ਦਾ ਮੁੰਡੇ ਕਹਿੰਦੇ ਅੜਕ ਅੜਕ ਦੇਖਦੇ ਆ ਅੱਜ ਬਸਤਾ ਨੂੰ ਮੋਟਰਸਾਈਕਲ ਧਰਤੀ ਕੌੜੀ ਦੀ ਹੈ ਲੱਖ 75 ਪ੍ਰਾਈਜ਼ ਲਓ ਰੇਲ ਪੌਂਡ ਦੇ ਲਈ ਕਹਿੰਦੇ ਜਾਣਲੀ ਪਿੰਡਾਂ ਦਾ ਢੀਲਾ ਕਿ ਮੁਰਗੋ ਮੁੜਕੀ ਹੋ ਗਿਆ ਲੱਗਿਆ ਜੋਰ ਚੋਪਰਾਂ ਦਾ ਕੰਡਾ ਵੀ ਨਹੀਂ ਚੁਬਦਾ ਜਿਸਮ ਕਠੋਰ ਚੋਪਰਾਂ ਦਾ ਧਰਤੀ ਉਮਰ ਗਰਮ ਖੂਨ ਮਿਲਕਾਰੇ ਤਾਲ ਵੱਜਦੇ ਰਾਜੇ ਖੇਲੇ ਮਰਦ ਮੈਦਾਨੋ ਡਰ ਕੇ ਨਹੀਂ ਭਜਦੇ 라 ਦੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭਜਦੇ ਲਓ ਨੰਬਰ ਰੇਡਰ ਦਾ ਅਗਲੀ ਰੇਡ ਅਗਲੀ ਰੇਡ ਅਗਲੀ ਰੇਡ ਲੈ ਵੀ ਰੇਸ਼ਮ ਫੈਸਲਾ ਕਰੀਏ ਰੈਫਰੀ ਦਾ ਫੈਸਲਾ ਕੀ ਹੋ ਜੀ ਇਹ ਜੋ ਕੀ ਫੈਸਲਾ ਤੁਹਾਡਾ ਬਾਈ ਗੁਰਵੀਰ ਬਰਾੜ ਬਾਈ ਕਰਨਵੀਰ ਤੇ ਨਾਲ ਬਾਈ ਧਰਮਿੰਦਰ ਰੋੜੀ ਕਹਿੰਦੇ ਵੀ ਸਿਨਮਰਾ ਵਾਲੇ ਮੰਦਰ ਦੇ ਦੋ ਜੱਫਿਆਂ ਦੇ ਉੱਪਰ 1000 ਦਿੱਤਾ ਜਾਵੇਗਾ ਦੋ ਜੱਫੇ ਹੁਣ ਤੋਂ ਲੈ ਕੇ ਲੱਗਣਗੇ 1000 ਆਹ ਰੇਡ ਸਾਹਮਣੇ ਕਿਹੜਾ ਗਬਰੂ ਪਾਵੇਗਾ ਭਾਈ ਬਰਿੰਦਰ ਪੰਨੂ ਹੁਣਿਆਂ ਦਾ ਔਰ ਇੱਥੇ ਕਹਿੰਦੇ ਹਰਜੀਤ ਸਿੰਘ ਜੀ ਫੌਜੀ ਦਾ ਤੇ ਕਹਿੰਦੇ ਮਨਜਿੰਦਰ ਮਿੰਨਾ ਆਸਟ੍ਰੇਲੀਆ ਦੇ ਕਹਿੰਦੇ ਐਡੀਲੇਡ ਦੇ ਵਿੱਚ ਰਹਿੰਦਾ ਇਹਦੇ ਲਈ ਧੰਨਵਾਦ ਹੈ ਸਾਰੇ ਭਰਾਵਾਂ ਦਾ ਕਿਸੇ ਨੇ ਪਹਿਲਾ ਬੜਾਈ ਜੋ ਕਿਸੇ ਨੇ ਦੂਜਾ ਕਿਸੇ ਨੇ ਮੋਟਰਸਾਈਕਲ ਕਾਂਗੇ ਵਾਲਿਆ ਕਾਲਿਆਣਾ ਕਰੋ ਮੋਟਰਸਾਈਕਲ ਸਪਲੈਂਡਰ ਰੇਡ ਪੈ ਗਈ ਵੱਡੇ ਬਾਈ ਲਓ ਬਾਪਰੀਆ ਕਹਿੰਦੇ ਰਕੇਸ਼ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਉਹ ਬੈਸਟ ਵਾਲਿਆਂ ਰੇਡਾਂ ਪੈ ਰਹੀਆਂ ਬੈਸਟ ਵਾਲੇ ਜਫੇ ਲੱਗਿਆ ਉਹ ਦੋਨਾਂ ਟੀਮਾਂ ਦਾ ਜੋਰ ਲੱਗਾ ਹੋਇਆ ਲਓ ਪੈਂਦੀ ਰੇਡ ਤੇ ਏਕਮਦੇਰ ਰਕੇਸ਼ ਏਕਮਦੇਰ ਰਕੇਸ਼ ਆ ਟੱਕਰ ਵੀ ਸਿਰੇ ਦੀ ਆ ਟੱਕਰ ਵੀ ਸਿਰੇ ਦੀ ਆ ਲੱਗਦਾ ਜੋਰ ਹਰਜੀਪਾਸੇ ਆ ਬਾਪਰੀਆ ਵੀ ਕਿੱਥੇ ਲੋਟ ਆਉਣਾ ਬਾਪਰੀਆ ਵੀ ਕਹਿੰਦੇ ਜਫਾ ਜਫਾ ਲੈਂਦਾ ਅਗਲੀ ਰੇਡ ਵਰੇ ਸਾਹ ਵਾਲਾ ਆ ਜੋਰ-ਜੋਰ ਪੌਣ ਲੱਗ ਪਿਆ ਦੋ-ਦੋ ਪੌਣ ਲੱਗ ਪਿਆ ਦਸ ਤਾਲੀਆਂ ਪੌਣ ਲੱਗ ਪਿਆ ਅਗਲੀ ਰੇਡ ਵੀ ਕਿਹ ਕੀ ਗੱਲ ਉਧਰ ਰਕੇਸ਼ ਬਹੁਪੁਰ ਦੀਆਂ ਰੇਡਾਂ ਦੇ ਉੱਪਰ 500 ਰੁਪਏ ਦਿੱਤਾ ਜਾਵੇਗਾ ਬਰਿੰਦਰ ਪੰਡੂ ਉਹਨਾਂ ਵੱਲੋਂ ਕਹਿੰਦੇ 500 ਦਿੱਤਾ ਜਾਵੇਗਾ ਰਕੇਸ਼ ਦੀਆਂ ਬਿੰਦ ਰੇਡਾਂ ਦੇ ਉੱਪਰ ਜਫਾ ਪੈ ਗਿਆ ਜਫਰੀ ਨੂੰ ਏ ਨਹੀਂ ਰੇਡਰ ਨੂੰ ਹੋਵੇਗਾ ਹੁਣ ਤੋਂ ਲੈ ਕੇ 500 ਦਿੱਤਾ ਜਾਵੇਗਾ ਇਹ ਖੇਡ ਪਿਆਰ ਦੀ ਹੈ ਪਿਆਰ ਦੇ ਨਾਲ ਇਹ ਖੇਡ ਪਿਆਰ ਦੀ ਹੈ ਪਿਆਰ ਦੇ ਨਾਲ ਇਹ ਸਾਰੇ ਹੀ ਕਹਿੰਦੇ ਕਿ ਪਿਆਰ ਨਾਲ ਪਵੇਂ ਮਿਰਚਾਂ ਵੇਚ ਲੋ ਉਹ ਗੁੱਸੇ ਵਾਲੇ ਬੰਦੇ ਦੀ ਘੰਡ ਨਹੀਂ ਵਿਕਦੀ ਗੁੱਸੇ ਵਾਲੇ ਬੰਦੇ ਦੀ ਘੰਡ ਨਹੀਂ ਵਿਕਦੀ ਇਹ ਖੇਡ ਪਿਆਰ ਦੀ ਹੈ ਤੇ ਪਿਆਰ ਦੇ ਨਾਲ ਵੱਡੇ ਵੱਡੇ ਮਸਲੇ ਹੱਲ ਹੋ ਜਾਂਦੇ ਆ ਕਿ ਦੋਆ ਸੱਜਣਾ ਚ ਥੋੜੀ ਬਹੁਤੀ ਵਿਗੜੇ ਤੀਜਾ ਝਟ ਆਣ ਕਿਉਂਕਿ ਮੌਕਾ ਲੱਭ ਜੇ ਜਿਦੀ ਜਿਦੀ ਲੱਗੀ ਆ ਉਹ ਜਾਗਦੇ ਰੋ ਰਾਤਾਂ ਨੂੰ ਗਵਾਚੇ ਕਿੱਥੇ ਯਾਰ ਲੱਭਦੇ ਜਿਦੀ ਜਿਦੀ ਲੱਗੀ ਆ ਉਹ ਜਾਗਦੇ ਰੋ ਰਾਤਾਂ ਨੂੰ ਗਵਾਚੇ ਕਿੱਥੇ ਯਾਰ ਲੱਭਦੇ ਤਜਸੋ ਦੇ ਪਾ ਜਾਣਾ ਬੜਾ ਕਹਿੰਦੇ ਮੰਦਰ ਬੜਾ ਬੁਦੰਦਰ ਉਹ ਜਿੰਦਾ ਨਹੀਂ भेत विचरो आउ जंदानी भेत विचरो खिचो खिचो पर चच पच के चल बि त ਅੱਜ ਵੱਟ ਕੇ ਚੱਲ ਬੀਬਾ ਕਲ ਯੁੱਗ ਦਾ ਬੁਰਾ ਜਮਾਨਾ ਲਓ ਬਰੇ ਸਾਹਿਬ ਦਾ ਗੁਰਪ੍ਰੀਤ ਕਹਿੰਦੇ ਫੇਰ ਆਹ ਮੁੰਡਾ ਮਾਨਸ ਵਾਲਾ ਕਬੱਡੀ ਪਾ ਰਿਹਾ ਹੈ ਬਸਤਾਂ ਨੂੰ ਮੋਟਰਸਾਈਕਲ ਕਿਹੜੇ ਜ਼ਿਲ੍ਹੇ ਨੂੰ ਜਾਣਗੇ ਕਿਹੜੇ ਪਿੰਡ ਨੂੰ ਜਾਣਗੇ ਕਿਹੜੇ ਘਰ ਦਾ ਸ਼ਿੰਗਾਰ ਬਣਨਗੇ ਆਹ ਸੋਸ਼ਲ ਮੀਡੀਆ ਤੇ ਚਰਚਾ ਹੋ ਜਾਣੀ ਹੈ ਵੀ ਅੱਜ ਕੌਣੀ ਦੇ ਵਿੱਚ ਆਹ ਮੁੰਡਾ ਮੋਟਰਸਾਈਕਲ ਜਿੱਤ ਗਿਆ ਆਹ ਕਹਿੰਦੇ ਤੜਕੇ ਤੱਕ ਗੱਲਾਂ ਪੂਰੀ ਦੁਨੀਆ ਤੱਕ ਪੁੱਜ ਜਾਣੀਆਂ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਜਾਣ ਲਈ ਪਿੰਡ ਵਾਲਾ ਢੀਲਾ ਫੇਰ ਤਿਆਰ ਬਰ ਤਿਆਰ ਮੈਚ ਕਹਿੰਦੇ ਫਸਿਆ ਪਿਆ ਕੋਚਾਂ ਦਾ ਵੀ ਜੋਰ ਲੱਗਾ ਹੋਇਆ ਸਪੋਰਟਾਂ ਦਾ ਵੀ ਜੋਰ ਲੱਗਾ ਹੋਇਆ ਸਮਰਥਕਾਂ ਦਾ ਵੀ ਜੋਰ ਲੱਗਾ ਹੋਇਆ ਲਓ ਪੈਂਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਵੀਰਪੁਰਿਆ ਫੇਰ ਮੂਰੇ ਵੀਰਪੁਰਿਆ ਤੇ ਉਹ ਜਾਂੜਰੀ ਵਾਲਾ ਜੇ ਕਹਿੰਦੇ ਸ਼ੂਟ ਵੱਟੀ ਤੁਰਿਆ ਆਉਂਦਾ ਉਹ ਜਾਂੜਲੀਆ ਤੇ ਬਾਟਾ ਵੱੜਦਾ ਤੁਰਿਆ ਆਉਂਦਾ ਅਗਲੀ ਰੇਡ ਗੁਰਪ੍ਰੀਤ ਫੇਰ ਆ ਗਿਆ ਹੋਰ ਗੁਰਪ੍ਰੀਤ ਕਹਿੰਦੇ ਫੇਰ ਆ ਗਿਆ ਅੱਜ ਕੌੜੀ ਪਿੰਡ ਦੇ ਵਿੱਚ ਕਹਿੰਦੇ ਗੁਰਪ੍ਰੀਤ ਫੇਰ ਆ ਗਿਆ ਮੇਰੇ ਮਿੱਤਰੋ ਇਹ ਕਹਿੰਦੇ ਮੋਟਰਸਾਈਕਲਾਂ ਦੇ ਚੱਕਰਾਂ ਜੁ ਪਾਏ ਆ ਮੁੰਡੇ ਉਹ ਸਪਲੈਂਡਰ ਉਹ ਨਵੇਂ ਆ ਉਹ ਨਾਲ ਪਾਪੀਆਂ ਦੇਣੀ ਆ ਕਹਿੰਦੇ ਆਹ ਸਾਹਮਣੇ ਗੁਰਪ੍ਰੀਤ ਬਰੇ ਸਾਹਬ ਵਾਲਾ ਲੈ ਵੀ ਟਾਕੜਾ ਆਪਣੇ ਅਬੂ ਨੂੰ ਕਾੜਣਾ ਕਰੋ ਨੌਜਵਾਨਾ ਆਪਣੇ ਅਬੂ ਨੂੰ ਟਾਕੜਾ ਕਰੋ ਨੌਜਵਾਨਾ ਕਿਉਂਕਿ ਮੈਚ ਕਾਫੀ ਪਿਆ ਕਿਉਂਕਿ ਨੰਬਰ ਵੀ ਖੁੱਲੇ ਦਿੱਤੇ ਗਏ ਆ ਅੱਜ ਪਲੇਅਰਾਂ ਨੇ ਵੀ ਜ਼ਿਆਦਾ ਗਿੱਚ-ਗਿੱਚ ਨਹੀਂ ਕੀਤੀ ਵੀ ਇਹ ਨਹੀਂ ਲੈਣੇ ਆ ਐਵੇਂ ਕੀ ਨੰਬਰ ਚਾਹੀਦੇ ਆ ਵੀ ਜਿੰਨੇ ਕਹਦੇ ਉਹਨੇ ਵੀ ਖੇਡਦੇ ਆ ਉਹ ਦਿਨੋਦਵਾਮਾ ਨੇ ਬਰਾਜ ਕਹਿੰਦੇ ਮੰਦਰ ਉਧਰ ਰਕੇਸ਼ ਇੱਕ ਪਾਸੇ ਮੋਪਰੀਆ ਦੂਜੇ ਪਾਸੇ ਸਿੰਨ ਬੜਾ ਪਿੰਡ ਹੈ ਨੰਬਰ ਰੀਡਰ ਦਾ ਅਗਲੀ ਕਬੱਡੀ ਅਗਲੀ ਕਬੱਡੀ ਫੇਰ ਤੁਰ ਪਿਆ ਮੁੰਡਾ ਮਾਨ ਸਾਰਾ ਕਹਿੰਦੇ ਜੋਰ-ਜੋਰ ਪਾਈ ਜਾਂਦਾ ਆਹ ਕਹਿੰਦੇ ਕੱਲਾ ਹੀ ਪਾਈ ਜਾਂਦਾ ਕਹਿੰਦੇ ਸਿਰਾਂ ਲਈ ਜਾਂਦਾ ਨਾ ਅੱਕਦਾ ਨਾ ਥੱਕਦਾ ਨਾ ਰੁਕਦਾ ਨਾ ਝੁੱਗਦਾ ਫਿਰ ਪ੍ਰੀਤ ਦੀ ਰੇਡ ਜਿਹੜਾ ਹੌਲ ਵਾਲਾ ਨੰਬਰ ਆ ਉਹ ਰੇਡਰ ਨੂੰ ਦਿੱਤਾ ਗਿਆ ਜਿਹੜਾ ਹੌਲ ਵਾਲਾ ਨੰਬਰ ਆ ਉਹ ਰੇਡਰ ਨੂੰ ਦਿੱਤਾ ਗਿਆ ਲਓ ਪੈਂਦੀ ਰੇਡ ਤੇ ਕਾਂਗੇ ਵਾਲਾ ਤੇ ਆਹ ਗੁਰਪ੍ਰੀਤ ਤੇ ਗੁਰਵਿੰਦਰ ਪਰੇਸਾ ਵਾਲਾ ਕਹਿੰਦੇ ਸਿਰਾਂ ਲ ਆ ਗਿਆ ਪਰੇਸਾ ਵਾਲਾ ਕਹਿੰਦੇ ਦੁਨੀਆ ਨਚ ਆ ਗਿਆ ਪਰੇਸਾ ਵਾਲਾ ਕਹਿੰਦੇ ਗੱਲ ਬਣਾ ਗਿਆ ਅਗਲੀ ਰੇਡ ਰਕੇਸ਼ ਫੇਰ ਆ ਗਿਆ ਰਕੇਸ਼ ਕਹਿੰਦੇ ਫੇਰ ਆ ਗਿਆ ਰਕੇਸ਼ ਫੇਰ ਆ ਗਿਆ ਇਹ ਕਹਿੰਦੇ ਬੌਪਰੀਆ ਮੇਰੇ ਮਿੱਤਰੋ ਕਿ ਵਿੱਚ ਗਹਿਰੇ ਝੱਲਾਂ ਦੇ ਕਹਿੰਦੇ ਸ਼ੇਰ ਨਹੀਂ ਰਹਦੇ ਗੁੱਜੇ ਕੌਣ ਖੱਲੇ ਤੂਫਾਨਾਂ ਨੇ ਸਾਗਰ ਵਿੱਚ ਨਹੀਂ ਪੈਂਦੇ ਕੁਝੇ ਕੌਣ ਖੱਲੇ ਤੂਫਾਨਾਂ ਨੇ ਸਾਗਰ ਵਿੱਚ ਨਹੀਂ ਪੈਂਦੇ ਕੁਝੇ ਉੱਪਰ ਕਿਵੇਂ ਰਕੇਸ਼ ਇਹ ਫਾਈਨਲ ਮੋਟਰਸਾਈਕਲ ਦਿੱਤੇ ਜਾਣੇ ਆ ਬੈਸਟਾਂ ਨੂੰ ਮੇਲਾ ਕਹਿੰਦੇ ਕੌਣੀ ਦਾ ਚੱਲਦਾ ਜਿਹੜਾ ਹੋਲ ਵਾਲਾ ਨੰਬਰ ਆ ਰੇਡਰ ਨੂੰ ਦਿੱਤਾ ਗਿਆ ਜੀ ਟੀਮਾਂ ਜਾਣਦੇ ਨੇ ਜਿਹੜਾ ਨੰਬਰ ਹੋਲ ਕਰਾਇਆ ਗਿਆ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਧੰਦੇ ਦੀਆਂ ਜ਼ਿੰਮੇਵਾਰੀਆਂ ਵੱਡੀਆਂ ਇਸ ਨਗਰ ਦੇ ਵਿੱਚ ਗੂੜੀਆਂ ਰਿਸ਼ਤੇਦਾਰੀਆਂ ਲੈ ਵੀ ਕੋੜ ਕੋਰੀਆ ਜਿਉਂਦਾ ਰ ਅਵਸਤਾਰਾ ਲਓ ਗੁਰਪ੍ਰੀਤ ਦੀ ਰੇਡ ਤੇ ਨੰਬਰ ਹਰੇਡਰ ਦਾ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜਾ ਜੜਿਆ ਐਨ ਸਿਰੇ ਦੀ ਟੱਕਰ ਹੈ ਕਹਿੰਦੇ ਕੋਈ ਕਹਿੰਦਾ ਵੀ ਘਾਂਗਿਆ ਜਿੱਤ ਸਕਦਾ ਹੈ ਕਈ ਕਹਿੰਦੇ ਹੋਣੇ ਵੀ ਧਾਕੜ ਨੇ ਜਿੱਤ ਜਾਣਾ ਕੋਈ ਕਹਿੰਦਾ ਹੋਵੇਗਾ ਮੀਰਪੁਰੀਆ ਬੈਸਟ ਬਣ ਸਕਦਾ ਹੈ ਕਈ ਕਹਿੰਦੇ ਹੋਣਗੇ ਵੀ ਕਹਿੰਦੇ ਵਰੇਸਾ ਵਾਲਾ ਸਿਰਾ ਲਾਈ ਜਾਂਦਾ ਕੋਈ ਰਕੇਸ਼ਦੇਵ ਪ੍ਰਸ਼ੰਸਕ ਹੋਣਗੇ ਕਈ ਕਹਿੰਦੇ ਹੋਣਗੇ ਵੀ ਜਾਂੜੀ ਵਾਲਾ ਬੈਸਟ ਬਣ ਜਾਵੇ ਪਰ ਇਹ ਤੇ ਟਾਈਮ ਦੱਸੇਗਾ ਆਹ ਸਮਾਂ ਦੱਸੇਗਾ ਪੈਂਦੀ ਰੇਟ ਤੇ ਆਹ ਮੀਰਪੁਰੀਆ ਫੇਰ ਜਾਂੜੀ ਵਾਲਾ ਤੇ ਮੀਰਪੁਰੀਆ ਹਰਜੀਪਾਸੇ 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 ਆਏ ਇੱਥੇ ਰੱਖਾ ਦੱਖ ਟੁੱਟ ਗਏ ਆਹ ਟੁੱਟ ਗਏ ਆਹ ਮੀਰਪੁਰਿਆ ਇੱਕੋ ਤੇਰਾ ਲੱਖ ਵਰਗਾ टाकी ਬੋੜ ਕੇ ਜੇਬ ਵਿੱਚ ਪਾਲਾ ਇੱਕੋ ਤੇਰਾ ਲੱਖ ਵਰਗਾ ਇਹ ਸਿਆਣੇ ਜੱਲਾ ਕਰਦੇ ਹੁੰਦੇ ਆ ਵੀ ਉਹਨਾਂ ਹਿਰਨੀਆਂ ਦੀ ਉਮਰ ਕੋਈ ਜ਼ਿਆਦਾ ਲੰਮੀ ਨਹੀਂ ਹੁੰਦੀ ਉਹ ਜਿਹੜੀਆਂ ਸ਼ੇਰ ਦੀ ਜੀ ਕੇ ਤਾੜੀ ਤੀੜ ਖਿੱਜ ਜਾਣ ਉਹਨਾਂ ਹਿਰਨੀਆਂ ਦੀ ਉਮਰ ਉਹ ਜ਼ਿਆਦਾ ਲੰਮੀ ਹੁੰਦੀ ਹਰੇ ਸਾਹ ਵਾਲਾ ਮੇਲਾ ਬਣਾ ਗਿਆ ਮੇਲਾ ਬਣਾ ਗਿਆ ਉਹ ਕੌਲੀ ਵਾਲੇ ਜੇ ਫਾਈਨਲ ਵਧੀਆ ਲੱਗਦਾ ਤੇ ਕਰੀ ਤਾੜੀਆਂ ਦੋਨਾਂ ਟੀਮਾਂ ਲਈ ਦੁਨੀਆ ਖੁਸ਼ ਦੁਨੀਆ ਖੁਸ਼ ਪੁੱਲਾ ਖੁਸ਼ ਸਿਆਣਿਆਂ ਦੇ ਵੀ ਜਿਹੜਾ ਬੀਜਿਆ ਉਹੀ ਵੱਢਣਾ ਪੈਣਾ ਇਸ ਕਰਕੇ ਬੀਜਣ ਵੇਲੇ ਸੋਚ ਕੇ ਸੋਚ ਕੇ ਅਜੇ ਬਾਅਦ ਔਖਾ ਨਾ ਹੋਣਾ ਪਵੇ ਔਖੇ ਨਾ ਹੋਣਾ ਪਵੇ ਕਰ ਭਲਾ ਹੋ ਭਲਾ ਅੰਤ ਭਰੇ ਦਾ ਭਲਾ ਲਓ ਪੈਂਦੀ ਰੇਡ ਤੇ ਪੈਂਦੀ ਰੇਡ ਤੇ ਕੌਣ ਪੈਂਦੀ ਰੇਡ ਤੇ ਕੌਣ ਔਰ ਰਕੇਸ਼ ਤੇ ਇਕਮ ਰਕੇਸ਼ ਤੇ ਇਕਮ ਹਰਜੀਪਾਸੇ ਲੱਗਦਾ ਜੋਰ ਆ ਬੱਲੇ ਬੱਲੇ ਏ ਜੱਟ ਆਹ ਜੱਟ ਬਾ ਅਨ ਕੰਨੇ ਚੋਟੀ ਦਾ ਧਰਤੀ ਦੇ ਉੱਪਰ ਜ਼ੋਰ ਤੇ ਲੱਗ ਗਿਆ ਮੁੰਡਿਆਂ ਦਾ ਪਰ ਮੁੰਡਿਆਂ ਨੇ ਅੱਜ ਦੁਨੀਆ ਨਹੀਂ ਉਹ ਦੁਨੀਆ ਦੇ ਦਿਲ ਜਿੱਤੇ ਆ ਉਹ ਮੁੰਡਿਆਂ ਨੇ ਦੁਨੀਆ ਨੇ ਦੁਨੀਆ ਦੇ ਦਿਲ ਜਿੱਤੇ ਆਓ ਸਾਹਮਣੇ ਕਹਿੰਦੇ ਐਗਲੀ ਕਬੱਡੀ ਇਹ ਬਰੇਸਾਬ ਵਾਲਾ ਕਹਿੰਦੇ ਗੁਰਪ੍ਰੀਤ ਆ ਗਿਆ ਮੇਰੇ ਮਿੱਤਰੋ ਹੁਣ ਚਾਰਾਂ ਦਿਨ ਜਿਹੜੇ ਦੇਖਾਂਗੇ ਕਾਂਗੇ ਵਾਲਿਆ ਲੋਕ ਬਾਲੇ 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 دیਵਾਨੇ ਆ ਕਾਂਗੇ ਵਾਲਿਆ ਕੁਝ ਨਾ ਕੁਝ ਕਰਨਾ ਪੈਣਾ ਇਹ ਫੈਮਲ ਚੱਲਦਾ ਵੀ ਕਈਆਂ ਦੇ ਤੈਣ ਓ ਓ ਜਿੱਤਾਂ ਹਾਰਾਂ ਦੇ ਫੈਸਲੇ ਜਿੱਤਾਂ ਹਾਰਾਂ ਦੇ ਫੈਸਲੇ ਜਿੱਤਾਂ ਹਾਰਾਂ ਦੇ ਫੈਸਲੇ ਹਲੇ ਹੋਏ ਨਹੀਂ ਪਰ ਹੋ ਜਾਣਗੇ ਹਲੇ ਹੋਏ ਨਹੀਂ ਪਰ ਹੋ ਜਾਣਗੇ ਅਗਲੀ ਰੇਡ ਜਾਂੜਲੀ ਵਾਲਾ ਕਹਿੰਦੇ ਫੇਰ ਆ ਗਿਆ ਮੈਚ ਕਹਿੰਦੇ ਸਿਰੇ ਦਾ ਬਾਜੀ ਕਹਿੰਦੇ ਸਿਰ ਤਣ ਦੀ ਜਵਾਨੀ ਕਹਿੰਦੇ ਭੂਗੜੇਜ ਬਿੱਲਾ ਕਹਿੰਦੇ ਤੰਦੂਰ ਤੇ ਫਸਿਆ ਹੋਇਆ ਕੌਣੀ ਦੇ ਮੇਲੇ ਦਾ ਫਾਈਨਲ ਚੱਲਦਾ ਜਿੱਤੂ ਕੌਣ ਔਰ ਰੱਬ ਜਾਣਦਾ ਰੱਬ ਜਾਣਦਾ ਰੱਬ ਜਾਣਦਾ ਪਰ ਮੀਰਪੁਰੀਆ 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 ਆਓ ਕਹਿੰਦੇ ਜਾਂੜਲੀ ਵਾਲਾ ਕੈਂਚੀਆਂ ਪਾਰਦਾ ਤਰਿਆ ਆਉਂਦਾ ਜਾਂੜਲੀ ਵਾਲਾ ਕਹਿੰਦੇ ਕੈਂਚੀਆਂ ਪਾਰ ਦਾ ਤੁਰਿਆ ਆਉਂਦਾ ਹੈ ਇੱਧਰ ਅਗਲੀ ਰੇਡ ਕੌਣ ਪਾਵੇਗਾ ਅਗਲੀ ਰੇਡ ਮੈਚ ਸਿਰੇ ਦਾ ਮੈਚ ਸਿਰੇ ਦਾ ਅਗਲੀ ਰੇਡ ਅਗਲੀ ਰੇਡ ਕੌੜੀ ਦੇ ਕੱਪ ਦਾ ਫਾਈਨਲ ਉਹ ਕੌੜੀ ਵਾਲਿਓ ਮੈਚ ਕਿਵੇਂ ਲੱਗਦਾ ਹੈ ਕੈਰੀ ਮਾਰਾ ਜਾ ਦੱਸਿਓ ਲੋਕਾਂ ਨੂੰ ਸਰਾ ਹੋਈ ਜਾਂਦਾ ਇਹ ਤਾਂ ਪਤਾ ਲੱਗਣਾ ਸੋਹਰਾਜ ਹਜੇ ਪਤਾ ਲੱਗਣਾ ਵੀ ਰੋਲੇ ਵਾਲਾ ਬਾਣ ਬਾਊ ਕਿਹੜਾ ਵੀ ਰੋਲੇ ਵਾਲੀ ਪੱਟ ਬਾਊ ਕਿਹੜਾ ਇਹਦੇ ਪਤਾ ਲੱਗਣਾ ਇੱਧਰ ਕਹਿੰਦੇ ਗੋਗੀ ਪੇ ਕਾਂਗੇ ਵਾਲਾ ਕਾਂਗੇ ਵਾਲਾ

ਬੱਸ ਹੁੰਦੀ ਕਿਵੇਂ ਆ ਅੱਜ ਪਵਾ ਲਗਾ ਉਹ ਵੱਡੇ ਨਹੀਂ ਬੋਪੜੀ ਆ ਗਿਆ ਕਹਿੰਦੇ ਰਕੇਸ਼ ਕਬੱਡੀ ਪਾ ਰਿਹਾ ਬੋਪੜੀ ਆ ਰਕੇਸ਼ ਕਬੱਡੀ ਪਾ ਰਿਹਾ ਹਾਰਟ ਬੀਟ ਅਪ ਡਾਊਨ ਉੱਤੇ ਥੱਲੇ ਲਓ ਲੱਗਦਾ ਜ਼ੋਰ ਲੱਗਦਾ ਜ਼ੋਰ ਲੱਗਦਾ ਜ਼ੋਰ ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ ਮੈਚ ਮੁੱਕਣ ਦਾ ਨਾਂ ਨਹੀਂ ਲੈਂਦਾ ਹਉ ਸਿਰੇ ਦੀ ਟੱਕਰ ਦੋ ਟੀਮਾਂ ਦੇ ਦਰਮਿਆਨ ਅਗਲੀ ਰੇਡ ਜਿੱਤਾਂ ਹਾਰ ਵਾਲੀ ਥੋੜਾ ਸਵਾ ਰਹਿ ਗਿਆ ਆਹ ਕਹਿੰਦੇ ਇੱਕ ਦੋ ਰੇਡਾਂ ਰਹਿ ਗਿਆ ਹੋਣ ਗਿਆ ਆਹ ਗੱਲ ਫਿਊਚਰ ਦੀ ਹੈ ਗੱਲ ਆਉਣ ਵਾਲੇ ਸਮੇਂ ਦੀ ਹੈ ਗੱਲ ਮੋਟਰਸਾਈਕਲ ਆਉਂਦੀ ਹੈ ਲੋ ਗੁਰਪ੍ਰੀਤ ਦੀ ਰੇਡ ਕਾਂਗੇ ਵਾਲਿਆ ਆਹ ਕਾਂਗੇ ਵਾਲਿਆ ਉਹ ਬਾਈ ਗੁਰਪ੍ਰੀਤ ਲਈ ਤਾੜੀ ਪਾ ਬਣਦੀ ਆ ਗੋਰੀਆਂ ਦੇ ਨੰਬਰ 17 ਸੇਲਵੜਾ ਦੇ ਨੰਬਰ 82 ਹਲੋ ਆਏ ਖੇਡ ਮੇਲੇ ਦਾ ਬੈਸਟ ਰੇਡਰ ਸੁਣ ਕੇ ਜਰਾ ਨਵਾਂ ਮੁੰਡਾ ਬੈਸਟ ਬਣ ਗਿਆ 13 ਰੇਡਾਂ ਪਾ ਕੇ 13 ਨੰਬਰ ਗੁਰਪ੍ਰੀਤ ਵਰੇ ਸਾਹਿਬ ਲਈ ਤਾੜੀਆਂ ਮਾਰੋ ਜ਼ੋਰਦਾਰ ਅੱਜ ਦੇ ਟੂਰਨਾਮੈਂਟ ਦੇ ਬੈਸਟ ਸੁਣੋ 8 ਟੱਚ ਇੱਕ ਜਫਾ ਧਾਕੜ ਗੋਗੜੀਆਂ ਦਾ ਮੰਦਰਸੇ ਦੇ ਬਰਾ ਦਾ 8 ਟੱਚ ਇੱਕ ਜਫਾ ਇੱਕ ਮੀਰਪੁਰੀਏ ਦੇ ਵੀ 8 ਟੱਚ ਇੱਕ ਜਫਾ ਤਿੰਨੋਂ ਸਾਂਝੇ ਤੌਰ ਤੇ ਬੈਸਟ ਬਣ ਕੇ ਤਿੰਨਾਂ ਲਈ ਤਾੜੀਆਂ ਵਾ ਦਿਓ